ਸ਼ਿਵ ਸੈਨਾ 'ਚ ਤਾਂ ਖੁਦ ਕੋਲੋਂ ਨਸ਼ੇ ਫੜੇ ਜਾ ਰਹੇ ਤੇ ਤੁਸੀਂ ਇਦਾਂ ਦੀ ਕੀ ਪਰਸਨੈਲਿਟੀ ਇਹਨਾਂ ਦੀ ਦੇਖ ਕੇ ਜਾਂ ਇਦਾਂ ਦੇ ਕਿਹੜੇ ਚੰਗੇ ਕੰਮ ਦੇਖ ਕੇ ਇੰਨੀ ਛੋਟੀ ਉਮਰ ਦੇ ਵਿੱਚ ਸ਼ਿਵ ਸੈਨਾ ਨੂੰ ਜੁਆਇਨ ਕੀਤਾ ਆ?
ਦੇਖੋ, ਇਹਨਾਂ ਕੋਲੋਂ ਤਾਂ ਗਲਵੈਲ ਦੀ ਆੜ ਦੇ ਵਿੱਚ ਚਿੱਟੇ ਵਪਾਰ, ਅਫੀਮ ਦੇ ਵਪਾਰ ਕੀਤੇ ਜਾਂਦੇ ਨੇ, ਨਸ਼ਾ ਫੜਿਆ ਜਾਂਦਾ। ਫਿਰ ਅਸੀਂ ਲੋਕ ਵੀ ਕਿਤੇ ਨਾ ਕਿਤੇ ਸੋਚਣ ਨੂੰ ਮਜਬੂਰ ਹੁੰਦੇ ਨੇ, ਕੀ ਕੀ ਕਰੀਏ ਸ਼ਿਵ ਸੈਨਾ 'ਚ।
ਤੇ ਤੁਸੀਂ ਤਾਂ ਯੰਗਸਟਰ ਹੋ, ਏਜ ਵੀ ਬਹੁਤ ਛੋਟੀ ਲੱਗਦੀ ਹੈ, ਕੋਈ ਪੜੋ, ਕੋਈ ਅਫਸਰ ਲੱਗੋ, ਸ਼ਿਵ ਸੈਨਾ 'ਚ ਇਦਾਂ ਦਾ ਕੀ ਆਉਣ ਨੂੰ ਮਿਲ ਗਿਆ? ਪਰ ਹੁਣ ਤਾਂ ਜੇ ਸ਼ਿਵ ਸੈਨਾ ਇੱਕ ਨੇ ਬਦਨਾਮ ਕਰ ਲਈ, ਮੰਨ ਲਓ ਕਹਿੰਦੇ ਆ ਨਾ ਜੇ ਤਲਾਬ 'ਚ ਇੱਕ ਮੱਛੀ ਗੰਦੀ ਹੈ ਨਾ ਤੇ ਪਾਣੀ ਤਾਂ ਸਾਰਾ ਹੀ ਗੰਦਾ ਹੋਊਗਾ ਤੇ ਪਾਣੀ ਹੀ ਗੰਦਾ ਮੰਨਿਆ ਜਾਊਗਾ।
ਫਿਰ ਉਹ ਮੈਂ ਅੱਠਵੀਂ ਕਲਾਸ ਤੋਂ ਸ਼ਿਵ ਸੈਨਾ ਪੰਜਾਬ ਦੇ ਨਾਲ ਆ, ਅੱਜ ਮੈਂ ਕਾਲਜ 'ਚ ਹੋ ਗਿਆ, ਕੀ ਉਹ ਪੜ੍ਹਾਈ ਨਹੀਂ ਕਰਦਾ ਹੋਊਗਾ?
ਤੇ ਕੀ ਪਤਾ ਵਿੱਚ ਤੁਸੀਂ ਵੀ ਕਰਦੇ ਹੋ, ਫਿਰ ਉਸ ਚੀਜ਼ ਦਾ ਕੀ ਜਵਾਬ ਹੈ?
ਫਿਰ ਵੈਰੀਫਿਕੇਸ਼ਨ ਕਰਾ ਲਓ ਸਾਡੀ, ਵੈਰੀਫਿਕੇਸ਼ਨ ਕਰਾ ਲਓ। ਆਹ ਸਫੇਦ ਕਾਲਰ ਹੈ, ਜਿੱਥੇ ਕਹੋਗੇ ਉੱਥੇ ਖੜੇ ਹੋ ਜਾਗੇ, ਜਿੱਥੇ ਸਾਡਾ ਪ੍ਰਸ਼ਾਸਨ ਬੁਲਾਊਗਾ ਉੱਥੇ ਖੜੇ ਹੋ ਜਾਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ city home news ਤੇ। ਤੇ ਆਓ ਮਿਲਵਾਉਂਦੇ ਹਾਂ ਤੁਹਾਨੂੰ ਇਦਾਂ ਦੀ ਪਰਸਨੈਲਿਟੀ ਪਰਸਨੈਲਿਟੀ ਆਪਾਂ ਇੱਕ ਗੱਲ ਕਰਦੇ ਹਾਂ ਕਿ ਯੰਗਸਟਰ ਮੁੰਡਾ ਆ ਤੇ ਜੋ ਕਿ ਸ਼ਿਵ ਸੈਨਾ ਦੇ ਵਿੱਚ ਆਇਆ ਹੈ ਤੇ ਉਹਨੇ ਜੁਆਇਨ ਕੀਤੇ ਆ, ਤੇ ਆਓ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਉਹਨਾਂ ਨੂੰ। ਸਤਿ ਸ਼੍ਰੀ ਅਕਾਲ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਤੇ ਜੇ ਵਿਨੀਤ ਜੀ, ਜੇ ਆਪਾਂ ਗੱਲ ਕਰੀਏ ਸ਼ਿਵ ਸੈਨਾ ਦੀ, ਸ਼ਿਵ ਸੈਨਾ 'ਚ ਤਾਂ ਖੁਦ ਕੋਲੋਂ ਨਸ਼ੇ ਫੜੇ ਜਾ ਰਹੇ ਤੇ ਤੁਸੀਂ ਇਦਾਂ ਦੀ ਕੀ ਪਰਸਨੈਲਿਟੀ ਇਹਨਾਂ ਦੀ ਦੇਖ ਕੇ ਜਾਂ ਇਦਾਂ ਦੇ ਕਿਹੜੇ ਚੰਗੇ ਕੰਮ ਦੇਖ ਕੇ ਇੰਨੀ ਛੋਟੀ ਉਮਰ ਦੇ ਵਿੱਚ ਸ਼ਿਵ ਸੈਨਾ ਨੂੰ ਜੁਆਇਨ ਕੀਤਾ ਆ?
ਦੇਖੋ, ਆਪਾਂ ਹੁਣ ਦੀ ਗੱਲ ਕਰ ਲਈਏ, ਸ਼ਿਵ ਸੈਨਾ ਕੋਲੋਂ ਚਿੱਟੇ ਦਾ ਹੁਲ ਫੜੇ ਜਾ ਰਹੇ ਨੇ, ਫੀਮਾਂ ਦਾ ਹੁਲ ਫੜੀਆਂ ਜਾ ਰਹੀਆਂ ਨੇ ਨਾ।
ਹਾਂਜੀ ਹਾਂਜੀ
ਅਸੀਂ ਲੋਕਾਂ ਦੇ ਜਨੂੰਨ ਨੂੰ ਦੇਖ ਕੇ ਆਏ, ਪੰਜਾਬ ਦੇ ਵਿੱਚ ਜਦੋਂ ਸ਼ਿਵ ਸੈਨਾ ਦਾ ਗਠਨ ਹੋਇਆ ਉੱਨੀ ਸੌ ਚੁਰਾਸੀ ਦੇ ਵਿੱਚ, ਜੋ ਅਸੀਂ ਆਪਣੇ ਦਾਦਾ ਪੜਦਾਦਾ ਤੋਂ ਸਿੱਖਿਆ ਕਿ ਜਦੋਂ ਘਰ ਦੇ ਵਿੱਚੋਂ ਹਿੰਦੂ ਪਲਾਇਨ ਕਰ ਕਰਕੇ ਪੈਂਤੀ ਹਜ਼ਾਰ ਹਿੰਦੂ ਮਾਰਿਆ ਜਾਂਦਾ ਸੀ ਨਾ, ਉਦੋਂ ਅਗਰ ਕੋਈ ਨਾਮ ਉੱਠਦਾ ਤਾਂ ਸ਼ਿਵ ਸੈਨਾ ਦਾ ਉੱਠਦਾ ਸੀ।
ਹਾਂਜੀ ਹਾਂਜੀ ਹਾਂਜੀ
ਕਿ ਅਗਰ ਅੱਜ ਜਿਹੜਾ ਗਿਣਤੀ ਪੈਂਤੀ ਹਜ਼ਾਰ ਹੈ ਹਿੰਦੂਆਂ ਦੇ ਮਰੇ ਦੀ, ਸ਼ਾਇਦ ਉਹ ਵੱਧ ਹੁੰਦੀ। ਉਹਨੂੰ ਦੇਖ ਕੇ ਅਸੀਂ ਲੋਕ ਤਾਂ ਸ਼ਿਵ ਸੈਨਾ ਚ ਆਏ ਸੀ, ਪਰ ਅੱਜ ਕੱਲ੍ਹ ਤਾਂ ਰਹਿ ਕੀ ਗਿਆ। ਜਿਹੜਾ ਜਨੂੰਨ ਉਸ ਟਾਈਮ ਤੇ ਜਗਦੀਸ਼ ਟਾਂਗੜੀ ਜੀ ਨੂੰ ਹੁੰਦਾ ਸੀ, ਜਿਹੜਾ ਜਨੂੰਨ ਉਸ ਟਾਈਮ ਤੇ ਸੁਨੀਲ ਡੋਗਰਾ ਜੀ ਨੂੰ ਹੁੰਦਾ ਸੀ, ਉਹ ਜਨੂੰਨ ਤਾਂ ਅੱਜ ਕੱਲ੍ਹ ਖਤਮ ਹੀ ਹੋ ਗਿਆ। ਇਹਨਾਂ ਕੋਲੋਂ ਤਾਂ ਗਲਵੈਲ ਦੀ ਆੜ ਦੇ ਵਿੱਚ ਚਿੱਟੇ ਵਪਾਰ, ਅਫੀਮ ਦੇ ਵਪਾਰ ਕੀਤੇ ਜਾਂਦੇ ਨੇ, ਨਸ਼ਾ ਫੜਿਆ ਜਾਂਦਾ। ਫਿਰ ਅਸੀਂ ਲੋਕ ਵੀ ਕਿਤੇ ਨਾ ਕਿਤੇ ਸੋਚਣ ਨੂੰ ਮਜਬੂਰ ਹੁੰਦੇ ਨੇ, ਕੀ ਕੀ ਕਰੀਏ ਸ਼ਿਵ ਸੈਨਾ 'ਚ। ਤਾਂ ਹੀ ਸਾਡੇ ਨਾਲ ਗੱਲ ਕਰੀਏ ਤਾਂ ਨਵੇਂ ਮੁੰਡੇ ਜੁੜਦੇ ਹੀ ਨਹੀਂ, ਇਸੇ ਕਰਕੇ ਜੁੜਦੇ ਨਹੀਂ ਕਿ ਤੁਸੀਂ ਤਾਂ ਸ਼ਿਵ ਸੈਨਾ ਦੇ ਨਾਮ ਨੂੰ ਠੱਗੀਆਂ ਮਾਰਦੇ ਹੋ। ਇਹਨਾਂ ਲੋਕਾਂ ਕਰਕੇ ਸ਼ਿਵ ਸੈਨਾ ਬਾਕੀ ਜਿਹੜੇ ਸੰਗਠਨ ਨੇ ਜਾਂ ਦੋ ਤਿੰਨ ਇਹ ਵਧੀਆ ਕੰਮ ਵੀ ਕਰਦੇ ਨੇ, ਉਹ ਲੋਕ ਵੀ ਕਿਤੇ ਨਾ ਕਿਤੇ ਬਦਨਾਮ ਹੁੰਦੇ ਨੇ।
ਪਰ ਜੇ ਗੱਲ ਕਰੀਏ ਜਨੂਨ, ਨਸ਼ੇ ਤੇ ਚਿੱਟੇ ਦੀ, ਉਹ ਤਾਂ ਹੁਣ ਸ਼ਿਵ ਸੈਨਾ ਕੋਲੋਂ ਹੀ ਫੜਿਆ ਜਾ ਰਿਹਾ ਹੈ ਨਾ, ਤੇ ਤੁਸੀਂ ਤਾਂ ਯੰਗਸਟਰ ਹੋ, ਏਜ ਵੀ ਬਹੁਤ ਛੋਟੀ ਲੱਗਦੀ ਹੈ, ਕੋਈ ਪੜੋ, ਕੋਈ ਅਫਸਰ ਲੱਗੋ, ਸ਼ਿਵ ਸੈਨਾ 'ਚ ਇਦਾਂ ਦਾ ਕੀ ਆਉਣ ਨੂੰ ਮਿਲ ਗਿਆ? ਪਰ ਹੁਣ ਤਾਂ ਜੇ ਸ਼ਿਵ ਸੈਨਾ ਇੱਕ ਨੇ ਬਦਨਾਮ ਕਰ ਲਈ, ਮੰਨ ਲਓ ਕਹਿੰਦੇ ਆ ਨਾ ਜੇ ਤਲਾਬ 'ਚ ਇੱਕ ਮੱਛੀ ਗੰਦੀ ਹੈ ਨਾ ਤੇ ਪਾਣੀ ਤਾਂ ਸਾਰਾ ਹੀ ਗੰਦਾ ਹੋਊਗਾ ਤੇ ਪਾਣੀ ਹੀ ਗੰਦਾ ਮੰਨਿਆ ਜਾਊਗਾ।
ਫਿਰ ਉਹ ਮੱਛੀ ਫਿਰ ਉਹ ਮੱਛੀ ਕੱਢ ਵੀ ਦੇਣੀ ਚਾਹੀਦੀ ਹੈ ਨਾ, ਫਿਰ ਉਹ ਮੱਛੀ ਕੱਢ ਵੀ ਦੇਣੀ ਚਾਹੀਦੀ।
ਤੇ ਮੱਛੀ ਨਿਕਲੂਗਾ ਕਿੱਦਾਂ? ਮੱਛੀ ਦਾ ਸੋਲੂਸ਼ਨ ਨਿਕਲੂਗਾ ਕਿੱਦਾਂ?
ਸੁਣ ਤਾਂ ਲਓ, ਉਹ ਪ੍ਰਸ਼ਾਸਨ ਨੇ ਕੱਢਤੀ, ਪ੍ਰਸ਼ਾਸਨ ਨੇ ਕੱਢਤੀ ਨਾ ਉਹ ਮੱਛੀ, ਕੱਢਤੀ ਨਾ, ਅਸੀਂ ਵੀ ਉਹਦਾ ਬੋਇਕਾਟ ਕਰਨਾ ਸ਼ੁਰੂ ਕਰਤਾ ਨਾ। ਤੁਸੀਂ ਕਿਹਾ ਤੁਸੀਂ ਪੜ੍ਹਾਈ ਕਰੋ, ਵਧੀਆ ਕੰਮ ਕਰੋ, ਹੁਣ ਮੈਂ ਤੁਹਾਨੂੰ ਜਵਾਬ ਦੇਵਾਂ। ਫਿਰ ਮੈਂ ਅੱਠਵੀਂ ਕਲਾਸ ਤੋਂ ਸ਼ਿਵ ਸੈਨਾ ਪੰਜਾਬ ਦੇ ਨਾਲ ਆ, ਅੱਜ ਮੈਂ ਕਾਲਜ 'ਚ ਹੋ ਗਿਆ, ਕੀ ਉਹ ਪੜ੍ਹਾਈ ਨਹੀਂ ਕਰਦਾ ਹੋਊਗਾ? ਜਵਾਬ ਦਿਓ, ਕੀ ਉਹ ਪੜ੍ਹਾਈ ਨਹੀਂ ਕਰਦਾ ਹੋਊਗਾ? ਹੁਣ ਤਾਂ ਫਿਰ ਦੂਸਰੀ ਗੱਲ,
ਪੜ੍ਹਾਈ ਤਾਂ ਕਰਦੇ ਹੋ ਪਰ ਸ਼ਿਵ ਸੈਨਾ ਦੇ ਅੱਗੇ। ਪਰ ਇੱਕ ਜੇ ਆਪਾਂ ਗੱਲ ਕਰੀਏ ਯੰਗਸਟਰ, ਇੱਕ ਆਪਾਂ ਗੱਲ ਕਰਦੇ ਆ ਨਾ, ਜਦੋਂ ਇੱਕ ਬੰਦਾ ਆਪਾਂ ਕਿ ਟੇਸਟ ਦੇ ਅਕੋਰਡਿੰਗ ਲੱਗਦੇ ਆ, ਕੀ ਪਤਾ ਵਿੱਚ ਤੁਸੀਂ ਵੀ ਕਰਦੇ ਹੋ, ਫਿਰ ਉਸ ਚੀਜ਼ ਦਾ ਕੀ ਜਵਾਬ ਹੈ?
ਫਿਰ ਵੈਰੀਫਿਕੇਸ਼ਨ ਕਰਾ ਲਓ ਸਾਡੀ, ਵੈਰੀਫਿਕੇਸ਼ਨ ਕਰ ਲਓ, ਆਹ ਸਫੇਦ ਕਾਲਰ ਹੈ, ਜਿੱਥੇ ਕਹੋਗੇ ਉੱਥੇ ਖੜੇ ਹੋ ਜਾਗੇ, ਜਿੱਥੇ ਸਾਡਾ ਪ੍ਰਸ਼ਾਸਨ ਬਣੋਗੇ ਉੱਥੇ ਖੜੇ ਹੋ ਜਾਗੇ। ਜੇ ਸਾਡੇ ਕੋਲ ਕੋਈ ਨਿਕਲਦਾ, ਅਸੀਂ ਆਪਣੀ ਆਪ ਗ੍ਰਿਫਤਾਰੀ ਦੇ ਦਾਂਗੇ। ਇਹ ਲੋਕ ਬਕਾਇਦਾ ਸਬੂਤ ਇੱਕੋ ਹੀ ਸੰਗਠਨ ਦੇ ਬਾਰ-ਬਾਰ ਲੋਕ, ਤੁਸੀਂ ਚਲੋ ਸ਼ਿਵ ਸੈਨਾ ਪੰਜਾਬ ਦੀ ਵੀ ਤੁਸੀਂ ਕਹਿ ਲਿਓ, ਵੈਰੀਫਿਕੇਸ਼ਨ ਕਰਾ ਲਓ, ਜੇ ਅਸੀਂ ਨਿਕਲਦੇ ਹਾਂ ਅਸੀਂ ਗਲਤ ਹੋਵਾਂਗੇ ਸਾਨੂੰ ਕਰ ਲਿਓ। ਮੈਂ ਬਾਰ-ਬਾਰ ਕਹਿ ਰਿਹਾ, ਇੱਕੋ ਹੀ ਸੰਗਠਨ ਦੇ ਲੋਕ ਜਿਨ੍ਹਾਂ ਦੇ ਪਹਿਲਾਂ ਚਾਰ ਸੌ ਵੀਹ ਦੇ ਠੱਗੀ ਠੋਰੀ ਦੇ ਪਰਚੇ ਨੇ ਸੱਤ ਅੱਠ ਸਾਲ ਤੋਂ, ਜਿਨ੍ਹਾਂ ਤੇ ਪਹਿਲਾਂ ਪਲਾਸਟਿਕ ਡੋਰ ਵੇਚਣ ਦੇ ਪਰਚੇ ਨੇ, ਜਿਨ੍ਹਾਂ ਤੇ ਪਹਿਲਾਂ ਹੀ ਚਿੱਟਾ ਅਫੀਮ ਵੇਚਣ ਦੇ ਪਰਚੇ ਨੇ, ਇਹਨਾਂ ਦੇ ਪ੍ਰਧਾਨ ਸਾਹਿਬ ਲਾਲ ਖੜਵਾ ਕੇ ਉਹਦੀ ਇੰਟਰਵਿਊ ਕਰਾਉਂਦੇ ਨੇ ਕਿ ਅਸੀਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਚਿੱਟਾ ਖਤਮ ਕਰਾਂਗੇ, ਅਸੀਂ ਇਹਦੀ ਰਹਿਨੁਮਾਈ ਦੇ ਵਿੱਚ ਅਫੀਮ ਖਤਮ ਕਰਾਂਗੇ। ਉਹਦੇ ਘਰ ਦੇ ਵਿੱਚੋਂ ਹੀ ਤਾਂ ਚਿੱਟਾ ਫੜਿਆ ਜਾ ਰਿਹਾ, ਫਿਰ ਉਹ ਲੋਕ ਕਿੱਥੇ ਖੜੇ ਨੇ? ਫਿਰ ਤਾਂ ਇਹ ਹਿੰਦੂਆਂ ਦੇ ਨਾਮ ਤੇ ਗੱਲਾਂ ਕਰ ਲੈਣਾ। ਅੱਜ ਸਾਰੇ ਹਿੰਦੂ ਸਮਾਜ ਨੂੰ ਅਪੀਲ ਹੈ ਕਿ ਇਹਨਾਂ ਲੋਕਾਂ ਦਾ ਖੜ ਕੇ ਬੋਇਕਾਟ ਕਰੋ। ਪਹਿਲਾਂ ਤਾਂ ਸਮਾਜ ਇਹ ਲੋਕਾਂ ਇਹ ਜਿਹੜੇ ਲੋਕ ਨੇ ਨਾ, ਇਹਨਾਂ ਨੂੰ ਸਮਾਜ ਪੁੱਛਦਾ ਵੀ ਨਹੀਂ। ਸਾਫ਼ ਜੀ ਗੱਲ ਕਰੀਏ, ਆਪਣੇ ਏਰੀਏ ਤੱਕ ਹੀ ਰਹਿ ਜਾਂਦੇ ਨੇ। ਅੱਜ ਵੀ ਡਿਬੇਟ ਕਰ ਲੈਣ, ਜਿਹੜੀ ਗੱਲ ਸਮਾਜ ਦੀ ਗੱਲ ਹੈ ਇਹ ਲੋਕ ਕਰਕੇ ਦਿਖਾ ਦੇਣ ਕਿਹੜਾ ਕੰਮ ਕੀਤਾ ਸਮਾਜ ਦਾ।
ਮੈਂ ਸੁਣਿਆ ਆ ਕਿ ਤੁਸੀਂ ਇੱਕ ਰੈਲੀ ਕੱਢਣ ਜਾ ਰਹੇ ਹੋ, ਨਾਅਰੇਬਾਜ਼ੀ ਕਰਨ ਜਾ ਰਹੇ ਹੋ ਨਸ਼ਿਆਂ ਦੇ ਵਿਰੋਧ ਦੇ ਵਿੱਚ, ਪਰ ਸ਼ਿਵ ਸੈਨਾ ਦੇ ਲੀਡਰਾਂ ਵਿੱਚੋਂ ਤਾਂ ਖੁਦ ਨਸ਼ੇ ਬਰਾਮਦ ਹੋ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਲੋਕ ਤਾਂ ਬੜੀ ਦੇਰ ਦਾ ਸੋਚਿਆ ਹੋਇਆ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਵੱਧਦਾ ਮੁੱਦਾ ਹੈ ਉਹ ਚਿੱਟੇ ਦਾ ਹੈ। ਪੰਜਾਬ ਦੇ ਵਿੱਚ ਜਿਹੜਾ ਵੱਧਦਾ ਅੱਜ ਕੱਲ੍ਹ ਪੰਜਾਬ ਦੀ ਨੌਜਵਾਨੀ ਦਾ ਘਾਲ ਕਰ ਰਿਹਾ ਨਾ, ਉਹ ਚਿੱਟਾ ਕਰ ਰਿਹਾ। ਅਸੀਂ ਲੋਕ ਪੰਜਾਬ ਦੇ ਵੱਡੀ ਵੱਡੀ ਰੈਲੀ ਕੱਢਣ ਜਾ ਰਹੇ ਹਾਂ ਕਿ ਚਿੱਟਾ ਭਜਾਓ ਤੇ ਪੰਜਾਬ ਬਚਾਓ।
ਹਾਂਜੀ।
ਉਹ ਤੁਸੀਂ ਕਹਿ ਰਹੇ ਹੋ ਕਿ ਸਾਡੇ ਲੀਡਰ ਹੀ ਫੜੇ ਜਾ ਰਹੇ ਨੇ, ਸਾਡੇ ਨਹੀਂ ਫੜੇ ਜਾ ਰਹੇ, ਸ਼ਿਵ ਸੈਨਾ ਸਮਾਜਵਾਦੀ ਦੇ ਫੜੇ ਜਾ ਰਹੇ ਨੇ। ਇਹ ਸਵਾਲ ਜਿਹੜਾ ਤੁਸੀਂ ਮੈਨੂੰ ਕੀਤਾ, ਸ਼ਾਇਦ ਤੁਹਾਨੂੰ ਕਮਲੇਸ਼ ਭਾਰਦਵਾਜ ਜੀ ਨੂੰ ਕਰਨਾ ਚਾਹੀਦਾ ਸੀ। ਇਹ ਸਵਾਲ ਜਿਹੜਾ ਤੁਸੀਂ ਮੈਨੂੰ ਕੀਤਾ, ਸ਼ਾਇਦ ਤੁਹਾਨੂੰ ਹਨੀ ਭਾਰਦਵਾਜ ਜੀ ਨੂੰ ਕਰਨਾ ਚਾਹੀਦਾ ਸੀ, ਕਿਉਂਕਿ ਅਸੀਂ ਲੋਕ ਗਨਮੈਨਾਂ ਦੀ ਆੜ ਦੇ ਵਿੱਚ ਗੈਸ ਸਿਲੰਡਰ ਦੇ ਟਰੱਕ ਨਹੀਂ ਰੋਕਦੇ, ਕਿਉਂਕਿ ਅਸੀਂ ਲੋਕ ਗਨਮੈਨਾਂ ਦੀ ਆੜ ਦੇ ਵਿੱਚ ਚਿੱਟਾ ਸਪਲਾਈ ਨਹੀਂ ਕਰਦੇ, ਕਿਉਂਕਿ ਅਸੀਂ ਲੋਕ ਗਨਮੈਨਾਂ ਦੀ ਆੜ ਦੇ ਵਿੱਚ ਪਲਾਸਟਿਕ ਡੋਰ ਨਹੀਂ ਵੇਚਦੇ, ਅਸੀਂ ਲੋਕ ਗਨਮੈਨ ਦੀ ਆੜ ਦੇ ਵਿੱਚ ਲੋਨ ਲੈਣ ਦੇ ਨਾਲ ਠੱਗੀਆਂ ਨਹੀਂ ਮਾਰਦੇ ਲੋਕਾਂ ਨੂੰ ਬਾਹਰ ਭੇਜਣ ਵਾਸਤੇ। ਇਹ ਸਵਾਲ ਤੁਹਾਨੂੰ ਸ਼ਿਵ ਸੈਨਾ ਸਮਾਜਵਾਦੀ ਦੇ ਪ੍ਰਧਾਨ ਸਾਹਿਬ ਜਵਾਬ ਦੇ ਸਕਦੇ, ਅਸੀਂ ਲੋਕ ਨਹੀਂ ਦੇ ਸਕਦੇ।
ਪਰ ਜੇ ਕਿਤੇ ਨਾ ਕਿਤੇ ਗੱਲ ਕਰੀਏ ਤਾਂ ਸ਼ਿਵ ਸੈਨਾ ਦਾ ਸੰਗਠਨ ਤਾਂ ਇੱਕੋ ਹੀ ਮੰਨਿਆ ਜਾਂਦਾ। ਜੇ ਸ਼ਿਵ ਸੈਨਾ ਦਾ ਨਾਮ ਲਿੱਤਾ ਜਾਂਦਾ ਹੈ ਅਵਨੀਤ ਜੀ, ਤਾਂ ਸ਼ਿਵ ਸੈਨਾ ਦੇ ਵਿੱਚ ਸਾਰੇ ਹੀ ਮੰਨੇ ਜਾਂਦੇ ਨੇ।
ਚਲੋ ਫਿਰ ਕਲੰਕ ਰਹਿਣਾ ਸਾਡੇ ਨਾਮ ਤੇ, ਜੇ ਉਹ ਕਲੰਕ ਨੇ ਅਸੀਂ ਉਹ ਦੂਰ ਕਰਨ ਵਾਸਤੇ ਅਸੀਂ ਲੋਕ ਮਾਫੀ ਮੰਗਦੇ ਹਾਂ।
ਹਾਂਜੀ।
ਅਸੀਂ ਲੋਕ ਤਾਂ ਪੰਜਾਬ ਦੇ ਵਿੱਚ ਚਿੱਟਾ ਖਤਮ ਕਰਨ ਵਾਸਤੇ ਵੱਡੀ ਮੁਹਿੰਮ ਚਲਾਉਣ ਜਾ ਰਹੇ ਹਾਂ ਨਾ, ਵੱਡੀ ਵੱਡੀ ਰੈਲੀਆਂ ਕਰਨ ਜਾ ਰਹੇ ਹਾਂ, ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਲੋਕ ਤਾਂ ਪਹਿਲਾਂ ਹੀ ਬੜੇ ਬੰਦੇ ਫੜਾਏ ਨੇ, ਹੁਣ ਵੀ ਫੜਾਵਾਂਗੇ। ਇਹਨਾਂ ਦੇ ਕਰਕੇ ਸਾਨੂੰ ਬਦਨਾਮੀ ਝੱਲਣੀ ਪੈ ਰਹੀ ਹੈ, ਤਾਂ ਕਰਕੇ ਅਸੀਂ ਲੋਕ ਇਹਨਾਂ ਦੇ ਕਰਕੇ ਸਮਾਜ ਤੋਂ ਮਾਫੀ ਮੰਗਦੇ ਆ ਕਿ ਇਹਨਾਂ ਲੋਕਾਂ ਦਾ ਬਹਿਸ਼ਕਾਰ ਆਓ ਤੁਸੀਂ ਵੀ ਕਰੀਏ, ਅਸੀਂ ਵੀ ਕਰੀਏ, ਰਲ ਕੇ ਕਰੀਏ।
ਤੇ ਇੱਕ ਯੰਗਸਟਰ ਹੋਣ ਦੇ ਨਾਤੇ ਹੁਣ ਤੁਸੀਂ ਯੰਗਸਟਰਸ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਯੰਗਸਟਰ ਨੂੰ ਤਾਂ ਇਹੀ ਸੁਨੇਹਾ ਹੈ ਕਿ ਇਹਨਾਂ ਵਰਗੇ ਲੋਕਾਂ ਦੇ ਪਿੱਛੇ ਲੱਗ ਕੇ ਸ਼ਿਵ ਸੈਨਾ ਦੀ ਛਵੀ ਆਪਣੇ ਮਨ 'ਚ ਨਾ ਪਾਓ। ਇਹਨਾਂ ਲੋਕਾਂ ਦੇ ਪਿੱਛੇ ਲੱਗ ਕੇ ਸ਼ਿਵ ਸੈਨਾ ਨੂੰ ਜਿਹੜਾ ਤੁਸੀਂ ਹੁਣ ਕਹਿਣ ਲੱਗੇ ਹੋ ਚਿੱਟਾ ਵੇਚਦੇ ਲੋਕ ਜਾਂ ਗਲਵੈਲ ਦੇ ਆੜ ਦੇ ਵਿੱਚ ਲੋਕ ਕਰਦੇ, ਇਹਨਾਂ ਲੋਕਾਂ ਕਰਕੇ ਅਸੀਂ ਬਦਲਾਵ ਨਾ ਹੋਈਏ, ਇਹਨਾਂ ਲੋਕਾਂ ਕਰਕੇ ਹਿੰਦੂ ਬਦਲਾਵ ਨਾ ਹੋਵੇ, ਇਹਨਾਂ ਲੋਕਾਂ ਦਾ ਬੋਇਕਾਟ ਕਰਕੇ ਅਸੀਂ ਲੋਕ ਪੰਜਾਬ ਦੇ ਵਿੱਚ ਵੱਡੀ ਰੈਲੀ ਕੱਢੀਏ, ਜਿਹਦੇ ਕਰਕੇ ਪੰਜਾਬ ਦੇ ਵਿੱਚ ਚਿੱਟਾ ਭਜਾ ਕੇ ਅਸੀਂ ਪੰਜਾਬ ਬਚਾਈਏ।
ਤੇ ਜਿਵੇਂ ਕਿ ਤੁਸੀਂ ਦੇਖਿਆ ਸੀ, ਅਸੀਂ ਕੀਤੀ ਸੀ ਸ਼ਿਵ ਸੈਨਾ ਦੇ ਯੰਗਸਟਰ ਵਿਨੀਤ ਜੂਆ ਜੀ ਨਾਲ ਗੱਲਬਾਤ ਤੇ ਉਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਤੇ ਯੰਗਸਟਰ ਨੂੰ ਸੁਨੇਹਾ ਵੀ ਦਿੱਤਾ ਆ। ਇਦਾਂ ਦੀਆਂ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ city home news ਦੇ ਨਾਲ। ਮੈਂ ਸਾਕਸ਼ੀ ਤੇ ਮੇਰੇ ਨਾਲ ਨੇ ਕੈਮਰਾਮੈਨ ਜਸਵਿੰਦਰ ਸਿੰਘ। ਧੰਨਵਾਦ।